ਮੇਰੇ ਚੰਨੀ ਨੂੰ ਨਾ ਲੈ ਕੇ ਜਾਣ ਓਏ, ਅਸੀਂ ਮਰ ਜਾਗੇ ਓਏ। ਓ ਚੰਨੀ ਓਏ, ਮੇਰਾ ਪੋਤਾ ਹਸਪਤਾਲ ਤੋਂ ਨਿਕਲਣਾ ਨਹੀਂ ਚਾਹੀਦਾ।
ਸਮਰਾਲਾ ਦੇ ਖੰਨਾ ਰੋਡ ਤੇ ਸ਼ਮਸ਼ਾਨ ਘਾਟ ਨਜ਼ਦੀਕ ਦੋ ਮੋਟਰਸਾਈਕਲਾਂ ਦੀ ਆਮੋ ਸਾਹਮਣੇ ਟੱਕਰ ਹੋਈ ਹੈ ਤੇ ਮੋਟਰਸਾਈਕਲਾਂ ਤੇ ਸਵਾਰ ਚਾਰ ਨੌਜਵਾਨ ਜੋ ਕਿ ਇਸ ਦਰਮਿਆਨ ਜ਼ਖਮੀ ਹੁੰਦੇ ਨੇ ਤੇ ਟੱਕਰ ਇੰਨੀ ਭਿਆਨਕ ਸੀ ਕਿ ਇਸ ਦਰਮਿਆਨ ਇੱਕ ਮੁੰਡੇ ਦੀ ਤਾਂ ਮੌਕੇ ਤੇ ਜਾਨ ਚਲੀ ਗਈ ਹੈ ਤੇ ਬਾਕੀ ਜ਼ਖਮੀਆਂ ਨੂੰ ਸਿਵਲ ਹਸਪਤਾਲ ਲਿਆਂਦਾ ਗਿਆ, ਜਿੱਥੇ ਉਹਨਾਂ ਦਾ ਇਲਾਜ ਜਾਰੀ ਹੈ। ਹਾਲਾਂਕਿ ਦੱਸਿਆ ਜਾ ਰਿਹਾ ਹੈ ਕਿ ਹਸਪਤਾਲ ਦੇ ਵਿੱਚ ਸੜਕੀ ਹਾਦਸੇ ਦੇ ਵਿੱਚ ਜ਼ਖਮੀ ਚਾਰ ਨੌਜਵਾਨ ਆਉਂਦੇ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਸੰਨੀ ਨਾਂ ਦਾ ਨੌਜਵਾਨ ਜਿਸ ਦੀ ਮੌਤ ਹੋ ਚੁੱਕੀ ਹੈ ਤੇ ਤਿੰਨ ਨੌਜਵਾਨ ਗੰਭੀਰ ਜ਼ਖਮੀ ਨੇ, ਜਿਨ੍ਹਾਂ ਦਾ ਇਲਾਜ ਕੀਤਾ ਜਾ ਰਿਹਾ ਹੈ। ਤੇ ਦੱਸਿਆ ਜਾ ਰਿਹਾ ਹੈ ਕਿ ਇਹਨਾਂ ਦੇ ਵਿੱਚੋਂ ਇੱਕ ਨੌਜਵਾਨ ਨੂੰ ਰੈਫਰ ਕਰ ਦਿੱਤਾ ਗਿਆ ਤੇ ਦੋ ਦਾ ਸਿਵਲ ਹਸਪਤਾਲ ਦੇ ਵਿੱਚ ਇਲਾਜ ਜਾਰੀ ਹੈ। ਉਧਰ ਹੀ ਜਿਵੇਂ ਮੁੰਡੇ ਦੀ ਮੌਤ ਦੀ ਖਬਰ ਪਰਿਵਾਰ ਨੂੰ ਮਿਲੀ ਹੈ ਤਾਂ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੋ ਚੁੱਕਿਆ ਹੈ।
ਇਹ ਅਸੀਂ ਮੜੀਏ 'ਚ ਬੈਠੇ ਸੀ, ਮੈਂ ਰੰਗ ਕਰਦਾ ਸੀ ਜੀ। ਉੱਥੇ ਸਾਨੂੰ ਖੜਕਾ ਹੋਇਆ, ਅਸੀਂ ਵੀਹ ਮਿੰਟ ਬਾਅਦ ਜਾ ਕੇ ਦੇਖਿਆ ਜੀ, ਉੱਥੇ ਇਕੱਠ ਹੋਇਆ, ਗੱਡੀ ਜਾਮ ਲੱਗਿਆ ਹੋਇਆ ਜੀ। ਅਸੀਂ ਜਾ ਕੇ ਦੇਖਿਆ ਜੀ, ਇੱਕ ਦੋਵੇਂ ਮੁੰਡੇ ਸ- ਜ਼ਖਮੀ ਬਹੁਤ ਜ਼ਿਆਦਾ ਪਏ ਸੀ ਜੀ। ਇੱਕ ਸਰਦਾਰ ਬੈਠਾ ਸੀ, ਉਹ ਸਾਈਡ ਤੇ ਬੈਠਾ ਸੀ ਜੀ।
ਤੇ ਕਿੰਨੇ ਮੁੰਡੇ ਸੀ, ਕਿੰਨੇ ਮੋਟਰਸਾਈਕਲਾਂ ਦੇ ਸੀਗੇ?
ਇਹ ਦੋ ਮੋਟਰਸਾਈਕਲ ਸੀ ਜੀ, ਸਾਨੂੰ ਮੁੰਡੇ ਤਿੰਨ ਮਿਲੇ ਜੀ, ਚੌਥੇ ਦਾ ਨਹੀਂ ਸਾਨੂੰ ਪਤਾ ਜੀ।
ਤੇ ਇਹਦੇ ਵਿੱਚ ਕੋਈ ਡੈਥ ਵੀ ਹੋਈ ਹੈ ਇੱਕ ਮੁੰਡੇ ਦੀ?
ਇੱਕ ਦੀ ਹੋਈ ਹੈ ਜੀ, ਸਮਰਾਲੇ ਦਾ ਜੀ ਮੁੰਡਾ ਉਹ।
ਤੇ ਬਾਕੀਆਂ ਦੀ ਹਾਲਾਤ ਕਿੱਦਾਂ ਸੀਗੇ?
ਹਾਲਾਤ ਇੱਕ ਦੀ ਸੀਰੀਅਸ ਆ ਤੇ ਦੋ ਸਹੀ ਨੇ ਜੀ ਹਲੇ।
ਜਿਹਦੀ ਮੌਤ ਹੋਈ ਉਹਦਾ ਨਾਮ ਵਗੈਰਾ ਪਤਾ?
ਨਹੀਂ, ਨੌ ਦਾ ਨਹੀਂ ਪਤਾ ਜੀ।
ਇਹ ਕਿੱਥੇ ਰਹਿਣ ਵਾਲੇ, ਕਿੱਥੇ ਦੇ ਨੇ, ਪਤਾ ਜੀ?
ਨਹੀਂ ਨਹੀਂ, ਇਹਦਾ ਨਹੀਂ ਆਪਾਂ ਨੂੰ ਨਹੀਂ ਪਤਾ ਜੀ।
ਮੇਰੇ ਇਹ ਜਿਹੜਾ ਐਕਸੀਡੈਂਟ ਆ, ਇਹ ਮੇਰੇ ਮਹੱਲੇ ਦੇ ਮੁੰਡਾ ਜਿਹੜਾ ਹੈਗਾ ਅ, ਸਣੀ, ਉਹਦੇ ਪਾਪਾ ਦਾ ਨਾਮ ਹੈਗਾ ਦੀਪਗਿਰੀ। ਉਹਨਾਂ ਦਾ ਐਕਸ ਕਹਿੰਦੇ ਕਿ ਜਿਵੇਂ ਕਹਿ ਰਹੇ ਨੇ ਕਿ ਮੋਟਰਸਾਈਕਲ ਬਹੁਤ ਤੇਜ਼ ਸੀਗਾ, ਉਹਦੇ ਕਰਕੇ ਐਕਸੀਡੈਂਟ ਹੋ ਗਿਆ ਇਹਨਾਂ ਦਾ।
ਤੇ ਮੌਤ ਵੀ ਹੋਈ ਮੁੰਡੇ ਦੀ।
ਮੋਟ ਸ- ਸਣੀ ਆ ਮੁੰਡਾ।
ਤੇ ਕਿੰਨੀ ਕੁ ਉਮਰ ਹੈਗੀ ਜੀ ਜਿਹਦਾ?
ਉਮਰ ਇਹਦੀ ਸਿਰਫ ਉੱਨੀ ਵੀਹ ਸਾਲ ਦਾ।
ਤੇ
ਅਨਮੈਰਿਡ।
ਅਨਮੈਰਿਡ।
ਹਾਂਜੀ।
ਤੇ ਐਕਸੀਡੈਂਟ ਦਾ ਪਤਾ ਲੱਗਿਆ ਜੀ ਕਿੱਦਾਂ ਹੋਇਆ, ਕਿੱਥੇ ਹੋਇਆ?
ਖੰਨਾ ਰੋਡ ਤੇ ਹੋਇਆ। ਹੁਣ ਤਾਂ ਮੈਨੂੰ ਤਾਂ ਹੁਣੀ ਖਬਰ ਮਿਲੀ ਸੀਗੀ, ਉਹਦੀ ਮੰਮੀ ਲੈ ਕੇ ਆਈ ਆ ਮੈਨੂੰ ਤਾਂ, ਕਹਿੰਦੇ ਕਿ ਤੁਸੀਂ ਹਸਪੀਟਲ ਦੇ ਵਿੱਚ ਚੱਲੋ, ਮੇਰਾ ਬੇਟਾ ਦਾ ਐਕਸੀਡੈਂਟ ਹੋ ਗਿਆ। ਜਦ ਮੈਂ ਇਹ ਕੰਮ ਆਪਣੇ ਬ੍ਰਦਰ ਦੇ ਨਾਲ ਹੀ ਜਾਂਦਾ ਸੀਗਾ, ਉਹਦੇ ਦੇ ਨਾਲ ਉਹ ਮੋਟਰਸਾਈਕਲ ਦੀ ਰਿਪੇਅਰ ਕਰਦਾ ਸੀਗਾ ਨਾਲ ਆਪਣੇ ਭਰਾ ਦੇ।
ਤੇ ਮੋਟਰਸਾਈਕਲ ਤੇ ਇਕੱਲੇ ਹੀ ਜਾ ਰਹੇ ਸੀ ਜਾਂ ਨਾਲ ਹੋਰ ਕੋਈ ਸੀ?
ਨਾਲ ਕਹਿੰਦੇ ਕਿ ਇੱਕ ਹੋਰ ਸੀਗਾ ਮੁੰਡਾ, ਉਹਦੇ ਵੀ ਕਹਿੰਦੇ ਲੱਤ ਲੁੱਤ ਤੇ ਸੱਟ ਲੱਗੀ ਆ। ਹੁਣ ਮੈਨੂੰ ਉਹਨਾਂ ਬਾਰੇ ਤਾਂ ਇੰਨੀ ਡਿਟੇਲ ਜ਼ਿਆਦਾ ਪਤਾ ਨਹੀਂ ਹੈਗੀ, ਮੈਨੂੰ ਤਾਂ ਬਸ ਇਹਦਾ ਹੀ ਪਤਾ ਸੀਗਾ ਮੁੰਡਾ ਸਣੀ ਦਾ, ਪਰ ਬਹੁਤ ਜ਼ਿਆਦਾ ਧੋਖਾ ਹੋ ਚੁੱਕਾ ਉਹਨਾਂ ਦੇ ਕੋਲ।
ਕਿ ਕਿੰਨੇ ਕਿੰਨੇ ਸੀਗੇ ਜਿਹੜੇ ਇਹ ਅੱਜ ਹੋਇਆ ਐਕਸੀਡੈਂਟ?
ਤਿੰਨ ਜਾਣੇ ਕਹਿ ਰਹੇ ਨੇ, ਮੈਨੂੰ ਤਾਂ ਤਿੰਨ ਦੇ ਪਤਾ।
ਇੱਕ ਦੀ ਡੈਥ ਹੋਈ ਆ, ਦੋ ਹੈ?
ਹਾਂਜੀ, ਦੋਨੋਂ ਰੈਫਰ ਕਰਤੇ ਆ।
ਹਾਂਜੀ, ਅੱਜ ਚਾਰ ਐਕਸੀਡੈਂਟ ਦੇ ਪੇਸ਼ੈਂਟ ਆਏ ਆ ਐਂਡ ਉਹਨਾਂ ਚੋਂ ਇੱਕ ਦੀ ਡੈਥ ਹੋਈ ਆ, ਦੋ ਪੇਸ਼ੈਂਟ ਦਾ ਟ੍ਰੀਟਮੈਂਟ ਚੱਲ ਰਿਹਾ ਐਂਡ ਇੱਕ ਪੇਸ਼ੈਂਟ ਨੂੰ ਚੰਡੀਗੜ੍ਹ ਰੈਫਰ ਕਰ ਦਿੱਤਾ ਗਿਆ।
ਡੈਥ ਹੋਈ ਜੀ, ਕੀ ਹੈਗਾ ਵੇਰਵਾ ਦਾ ਜਿਹੜਾ ਹੈਗਾ?
ਜਿਹੜੇ ਪੇਸ਼ੈਂਟ ਦੀ ਡੈਥ ਹੋਈ ਆ, ਉਹ ਬ੍ਰੌਡ ਡੈਡ the C and ਉਹਨਾਂ ਦਾ ਨਾਮ ਸਨੀ, ਸਮਰਾਲੇ ਦੇ ਰਹਿਣ ਵਾਲੇ ਸੀਗੇ ਐਂਡ ਬਾਈ ਉਹਨਾਂ ਦੀ ਏਜ ਸੀ।
ਤੇ ਜਿਹੜੇ ਪੇਸ਼ੈਂਟ ਜ਼ਖਮੀ ਹੋਏ ਨੇ, ਉਹਨਾਂ ਉਹ ਕਿੱਥੇ ਕਿੱਥੇ ਰਹਿਣ ਵਾਲੇ, ਕੀ ਨਾਮ ਉਹਨਾਂ ਦਾ?
ਇੱਕ ਪੇਸ਼ੈਂਟ ਸੀ ਗੁਰਜੀਤ ਸਿੰਘ, ਉਹਨਾਂ ਨੂੰ ਚੰਡੀਗੜ੍ਹ ਰੈਫਰ ਕੀਤਾ and Rubaldeep and Arshdeep under treatment ਹੈ ਹਲੇ ਇੱਥੇ।
ਜਿਹਨੂੰ ਰੈਫਰ ਕੀਤਾ ਜੀ, ਉਹਨਾਂ ਦੀ ਤਬੀਅਤ ਕਿੱਦਾਂ ਹੈਗੀ, ਠੀਕ ਨਹੀਂ ਜਾਂ ਕਿੱਦਾਂ?
ਜੀ, ਉਹਨਾਂ ਦੀ ਕਾਫੀ ਸਿਵੀਅਰ ਸੀ, head injury C and unconscious C patient.